ਇਹ ਪਠਾਨਾਂ ਦਾ ਪਿੰਡ ਸੀ ਸਾਰਾ, ਤੇ ਖਾਣੇ ਪੀਣੇ। ਗੁਰੂ ਅਰਜਨ ਦੇਵ ਮਹਾਰਾਜ ਨੂੰ ਪੰਜਾਂ ਸਿੱਖਾਂ ਚੋਂ ਸਿੱਖ ਕਹਿੰਦਾ, ਮਹਾਰਾਜ ਇੰਜ ਪ੍ਰੇਮ। ਮਹਾਰਾਜ ਕਹਿੰਦੇ ਨਹੀਂ, ਇੱਕ ਭਾਵਨਾ ਵਾਲਾ ਹੈਗਾ ਜਿਹਦੇ ਕਰਕੇ ਆਏ ਆ। ਆਖੋ ਸਤਿਨਾਮ। ਉਹਦਾ ਨਾਂ ਹੈ ਭਾਈ ਹੇਮਾ। ਕਹਿੰਦੇ 8 ਦਾ ਟਾਈਮ ਸੀ ਰਾਤ ਦਾ, ਲੱਕੜਾਂ ਦੀ ਪੰਡ ਉਹਨੇ ਸਿਰ ਤੇ ਚੁੱਕੀ ਹੋਈ ਭਾਈ ਹੇਮੇ ਨੇ, ਤੇ ਲੱਕੜਾਂ ਚੁਣ ਕੇ ਆਂਦਾ ਪਿਆ ਆਪਣੀ ਛੱਪੜੀ ਵੱਲ। ਨਜ਼ਰ ਪਈ ਦਰਖਤਾਂ ਦੇ ਝੁੰਡ ਥੱਲੇ, ਕਹਿੰਦੇ ਲੱਗਦਾ ਕੋਈ ਸਿੱਖ ਨੇ। ਆਖੋ ਸਤਿਨਾਮ, ਕੋਈ ਸਿੱਖ ਬੈਠੇ ਹੋਏ। ਕਹਿੰਦੇ ਇੰਨੀ ਤੇਜ਼ ਹਨੇਰੀ ਤੇਜ਼ ਝੱਖੜ ਦੇ ਵਿੱਚ ਸਿੱਖ ਦਰਖਤਾਂ ਦੇ ਝੁੰਡ ਥੱਲੇ ਬੈਠਣ ਠੀਕ ਨਹੀਂ, ਇਹਨਾਂ ਨੂੰ ਬੇਨਤੀ ਕਰਕੇ ਘਰ ਲੈ ਜਾਵਾਂ। ਆਖੋ ਸਤਿਨਾਮ, ਘਰ ਲੈ ਜਾ। ਜਦੋਂ ਕੋਲ ਹੋ ਕੇ ਬੇਨਤੀ ਕਰਨ ਲੱਗਾ ਤੇ ਵੇਖਿਆ ਉਹ ਹੋਏ ਤੇ ਪੰਜਵੇਂ ਪਾਤਸ਼ਾਹ। ਕਹਿ ਦਿਓ ਗੱਜ ਕੇ ਸਤਿਨਾਮ। ਲੰਮਾ ਪੈ ਗਿਆ, ਮਹਾਰਾਜ ਤੁਸੀਂ। ਗੁਰੂ ਅਰਜਨ ਦੇਵ ਮਹਾਰਾਜ ਨੇ ਜਿਹੜੇ ਲਫ਼ਜ਼ ਬੋਲੇ, ਜਵਾਬ ਦਿੱਤਾ, ਇਹ ਭਾਈ ਪਿੰਦਰਪਾਲ ਸਿੰਘ ਨੇ ਵੀ ਲਿਖਿਆ, ਭਾਈ ਵੀਰ ਸਿੰਘ ਨੇ ਵੀ, ਸੂਰਜ ਪ੍ਰਕਾਸ਼ ਜੀ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਤੂੰ ਸਾਨੂੰ ਯਾਦ ਕਰ ਰਿਹਾ ਸੀ, ਅਸੀਂ ਪਹੁੰਚ ਗਏ। ਗੱਜ ਕੇ ਆਖੋ ਸਤਿਨਾਮ। ਤੂੰ ਸਾਨੂੰ ਯਾਦ ਕਰ ਰਿਹਾ ਸੀ, ਅਸੀਂ ਪਹੁੰਚ ਗਏ। ਗੁਰੂ ਚੱਲ ਕੇ ਆਉਂਦਾ ਜੀ ਜਿੱਥੇ ਨਾਮ ਤੇ
ਗਰੀਬੀ। ਗੁਰੂ ਚੱਲ ਕੇ ਆਉਂਦਾ ਜੀ ਜਿੱਥੇ ਨਾਮ ਤੇ ਗਰੀਬੀ।
ਗੁਰੂ ਚੱਲ ਕੇ ਆਉਂਦਾ ਜੀ ਜਿੱਥੇ ਨਾਮ ਤੇ ਗਰੀਬੀ। ਗੁਰੂ
ਚੱਲ ਕੇ ਆਉਂਦਾ ਜੀ ਜਿੱਥੇ ਨਾਮ ਤੇ ਗਰੀਬੀ।
ਮਹਾਰਾਜ ਮੇਰੀ ਨਿੱਕੀ ਜਿਹੀ ਛੱਪੜੀ ਹੈ, ਕਿਰਪਾ ਕਰੋ ਉੱਥੇ ਚਲੋ। ਇਹ ਅੱਜ ਗੁਣ ਸਾਂਝਾ ਹੋ ਰਿਹਾ ਗਰੀਬ ਨਵਾਜ਼ ਸੀ। ਮਹਾਰਾਜ ਕਹਿੰਦੇ ਚਲੋ। ਛੱਪੜੀ 'ਚ ਲੈ ਗਿਆ ਤੇ bhai pinderpal Singh ji ਵੀ, ਭਾਈ ਵੀ ਹੋਰ ਰਾਈਟਰਾਂ ਵੀ ਲਿਖਿਆ, ਕਹਿੰਦੇ ਟੁੱਟੀ ਜਿਹੀ ਮੰਜੀ, ਆਖੋ ਸਤਨਾਮ। ਔਰ ਅਗਲੇ ਲਫ਼ਜ਼ ਲਿਖਿਆ ਜੀ, ਉਹ ਟੁੱਟੀ ਜਿਹੀ ਮੰਜੀ ਦੇ ਉੱਤੇ ਫਟੀ ਹੋਈ ਕੰਬਲੀ ਵਿਛਾ ਦਿੱਤੀ, ਆਖੋ ਸਤਨਾਮ। ਤੇ ਕਹਿੰਦਾ ਮਹਾਰਾਜ ਜੀ ਤੁਸੀਂ ਇੱਥੇ ਬਹਿ ਜਾਓ, ਤੇ ਕੁਝ ਚਿੱਤਰਾਂ ਦੀ ਵਿਛਾਈ ਥੱਲੇ ਕਰਤੀ ਵੀ ਸਿੱਖ ਥੱਲੇ ਬਹਿ ਜਾਂਦੇ, ਆਖੋ ਸਤਨਾਮ। ਕਹਿੰਦੇ ਇੰਜ ਡੱਬਾ ਖੋਲਿਆ ਤੇ ਦੋ ਪ੍ਰਸ਼ਾਦੇ, ਆਖੋ ਸਤਨਾਮ। ਦੋ ਪ੍ਰਸ਼ਾਦੇ ਕੱਢ ਕੇ ਤੇ ਥਾਲੀ 'ਚ ਰੱਖ ਕੇ ਤੇ ਅੱਗੇ ਰੱਖੇ। ਹੁਣ ਕੁਝ ਗੱਲਾਂ ਦੀ ਜਿਹੜੀ ਕੰਮ ਆਉਣ ਵਾਲੀ ਹੁੰਦੀ ਹੈ। ਗੁਰੂ ਅਰਜਨ ਦੇਵ ਜੀ ਕਹਿੰਦੇ ਬਈ ਸਿੱਖ ਨੇ ਸਿੱਖ ਕੋਲੋਂ ਗੁਣ ਲੈਣੇ, ਸਿੱਖ ਨੇ ਸਿੱਖ ਕੋਲੋਂ ਗੁਣ ਲੈਣੇ, ਸਿੱਖ ਨੇ ਸਿੱਖਾਂ ਕੋਲੋਂ ਗੁਣ ਲੈਣੇ, ਗੁਰਸਿੱਖਾਂ ਨੇ ਗੁਰਸਿੱਖਾਂ ਤੋਂ ਗੁਣ ਲੈਣੇ। ਆ ਮੇਰੇ ਨਾਲ ਵੀ ਆਏ ਐ, ਤੇਰੀ ਕਿਵੇਂ ਬੀਤਦੀ ਜਰਾ ਸੁਣਾ ਦੇ, ਆਖੋ ਸਤਨਾਮ। ਭਾਈ ਹੇਮਿਆ ਤੇਰੀ ਕਿਵੇਂ ਬੀਤਦੀ ਏ ਸੁਣਾ ਦੇ। ਉਹ ਮੈਨੂੰ ਗੱਲ ਬੜੀ ਵਧੀਆ ਲੱਗੀ, ਤੁਸੀਂ ਵੇਖਿਓ। ਕਹਿੰਦਾ ਜੀ ਆ ਜਿਹੜੇ ਖੇਤਾਂ ਵਿੱਚ ਦਾਣੇ ਨਿਕਲਦੇ ਆ ਨਾ, ਉਸ ਤੋਂ ਬਾਅਦ ਜਿਹੜੇ ਛੱਜ ਦੇ ਨਾਲ ਛਣਦੇ ਆ ਉਹ ਵੀ ਲੈ ਜਾਂਦੇ ਆ, ਸਾਰੇ ਹੀ ਲੈ ਜਾਂਦੇ। ਤੇ ਉਸ ਤੋਂ ਬਾਅਦ ਮਹਾਰਾਜ ਉਹ ਡਿੱਗੇ ਢੱਠੇ ਦਾਣੇ ਜਿਹੜੇ ਉਹ ਚੁਣ ਕੇ ਉਹ ਘਰ ਲਿਆਨਾ ਵਾ ਤੇ ਉਹਦਾ 10ਵਾਂ ਹਿੱਸਾ ਪੰਛੀਆਂ ਨੂੰ ਪਾ ਦੇਣਾ ਤੇ ਬਾਕੀ ਨੂੰ ਮੈਂ ਪੀਹ ਲੈਣਾ ਉਹਦਾ ਆਟਾ। ਇੱਕ ਲੱਕੜੀਆਂ ਦੀ ਰੋਜ਼ ਗੰਢ ਲਿਆਨਾ ਵਾ ਜੀ ਉਤਲੇ ਖਰਚਿਆਂ ਲਈ ਵੀ ਥੋੜਾ ਬਹੁਤ, ਤੇ ਜਿਹੜਾ ਉਹ ਦਾਣੇ ਲਿਆਨਾ ਵਾ ਉਹਦੇ ਮਹਾਰਾਜ ਮੈਂ 3 ਪ੍ਰਸ਼ਾਦੇ ਪਕਾਨਾ। ਇਹ ਰਾਈਟਰ ਨੇ ਲਿਖਿਆ ਜੀ, 3 ਪ੍ਰਸ਼ਾਦੇ ਰੋਜ਼ ਪਕਾਨਾ। ਇਹ ਗੱਲਾਂ ਮੈਨੂੰ ਵੱਜੀਆਂ। ਤੇ ਕਹਿੰਦਾ ਉਹਨਾਂ ਤਿੰਨਾਂ ਵਿੱਚੋਂ ਗੁਰੂ ਅਰਜਨ ਦੇਵ ਮਹਾਰਾਜ ਇੱਕ ਪ੍ਰਸ਼ਾਦਾ ਛਕਦਾ ਵਾਂ ਤੇ ਦੋ ਪ੍ਰਸ਼ਾਦੇ ਰੱਖਦਾ ਵਾਂ ਵੀ ਕੋਈ ਗੁਰੂ ਕਾ ਸਿੱਖ ਆਵੇ ਤੇ ਖਾਲੀ ਨਾ ਜਾਵੇ।
ਬੋਲੇ ਸੋ ਨਿਹਾਲ।
ਬਸ।
ਸਤਿ ਸ੍ਰੀ ਅਕਾਲ।
ਕਹਿੰਦਾ ਜੀ ਰਾਤ ਹਨੇਰ ਪਏ ਤੱਕ ਜੇ ਕੋਈ ਨਾ ਆਵੇ ਫਿਰ ਮੈਂ ਖਾ ਲੈਣਾ, ਆਖੋ ਸਤਨਾਮ। ਨਹੀਂ ਤੇ ਸਾਰਾ ਦਿਨ ਦੋ ਪ੍ਰਸ਼ਾਦੇ ਰੱਖਦਾ ਵੀ ਕੋਈ ਗੁਰਸਿੱਖ ਆਵੇ ਉਹ ਖਾਲੀ ਨਾ ਜਾਵੇ। ਵੇਖੋ ਲੱਕੜੀਆਂ ਚੁਣਨੀਆਂ, ਉਹ ਦਾਣੇ ਜਿਹੜੇ ਬਿਲਕੁਲ ਵਿਸਰ ਗਏ, ਕਿਸੇ ਦੇ ਨਹੀਂ ਕੰਮ, ਉਹ ਚੁਣ ਕੇ ਉਹਦਾ ਵੀ ਪੰਛੀਆਂ ਦਾ ਹਿੱਸਾ ਕੱਢ ਕੇ ਤੇ ਬਾਕੀ ਦੇ ਪੀਹ ਕੇ ਉਹਦੇ 3 ਪ੍ਰਸ਼ਾਦੇ। ਤੇ ਜੋ ਸਾਰਾ ਦਿਨ ਸਾਰੀ ਰਾਤ ਤੁਸੀਂ ਕਰਾਉਂਦੇ ਹੋ, ਇਹ ਪੇਟ ਦੇ ਆਹਾਰ ਲਈ ਮੈਂ ਇੰਨਾ ਕੁ ਸਾਧਨ ਕਰਦਾ, ਖਲੇਰੇ ਨਹੀਂ ਪਾਏ। ਆਖੋ ਸਤਨਾਮ। ਗੱਲ ਬੜੀ ਅਹਿਮੀਅਤ ਹੈ। ਮੁਖ ਭਗਤੀ ਰੱਖਦੇ ਜੀ, ਗੁੱਸਾ ਨਾ ਕਰਿਓ। ਆਪਣੀ ਲਾਈਫ ਦਾ ਮੁੱਖ ਕੰਮ ਹੈ ਮਾਇਆ ਕਮਾਉਣੀ, ਸਾਰਿਆਂ ਦਾ ਨਹੀਂ, ਬਹੁਤ ਮੁੱਖ ਕੰਮ ਪੈਸਾ ਆਏ, ਮੁੱਖ ਕੰਮ ਪਰਸਨੈਲਿਟੀ ਨਾ ਘਟ ਜੇ, ਮੁੱਖ ਕੰਮ ਮਕਾਨ ਵਧੀਆ ਬਣ ਜੇ, ਮੁੱਖ ਕੰਮ ਏਸੀ ਲੱਗ ਜਾ, ਮੁੱਖ। ਇਹ ਭਾਈ ਹੇਮੇ ਜੀ ਦੇ ਜੀਵਨ ਚੋਂ ਪੜੋ ਤੇ ਗੁਰੂ ਦੇ ਸਿੱਖ ਆਪਣੇ 24 ਘੰਟੇ ਦੇ ਟਾਈਮ ਟੇਬਲ ਨੂੰ ਇੰਜ ਰੱਖਦੇ ਸੀ ਕਿ ਮੁੱਖ ਭਗਤੀ ਨਾ ਵਿਸਰ ਜਾਏ। ਆਖੋ ਸਤਨਾਮ। ਮਹਾਰਾਜ ਰਿਸ਼ਤੇਦਾਰੀ ਵੀ ਬਹੁਤੀ ਨਹੀਂ ਪੁੱਛਦੀ, ਕੋਈ ਹੋਰ ਵੀ ਨਹੀਂ, ਪਰ ਮੁੱਖ ਭਗਤੀ ਰੱਖੀ ਹੈ। ਇਹਨੂੰ ਆਹਾਰ ਨੂੰ ਚਲਾਉਣਾ, ਬਹੁਤੇ ਖਲੇਰੇ ਨਹੀਂ ਪਾਏ। ਕੁਝ ਦਾਣੇ ਚੁਣਦਾ, ਪੰਛੀਆਂ ਦਾ ਹਿੱਸਾ ਕੱਢ ਕੇ ਉਹਨੂੰ ਪੀਹ ਕੇ 3 ਪ੍ਰਸ਼ਾਦੇ ਰੋਜ਼ ਬਣਾਉਣਾ, ਇੱਕ ਖਾਨਾ ਵਾ, 2 ਗੁਰਸਿੱਖਾਂ ਲਈ ਰੱਖਦਾ, ਤੇ ਜਿਹੜਾ ਥੋੜਾ ਬਹੁਤਾ ਉਤਲਾ ਉਹ ਲੱਕੜੀਆਂ ਦੀ ਨਿੱਕੀ ਜੀ ਗੰਢ ਚੁਣਦਾ ਰੋਜ਼ ਜੰਗਲ ਵਿੱਚੋਂ। ਆਖੋ ਸਤਨਾਮ। ਮਹਾਰਾਜ ਉਹੀ 2 ਪ੍ਰਸ਼ਾਦੇ ਰੱਖੇ ਤੁਹਾਡੇ ਅੱਗੇ। ਆਖੋ ਸਤਨਾਮ। ਗੁਰੂ ਅਰਜਨ ਦੇਵ ਮਹਾਰਾਜ ਸੱਚਿਆ ਪਾਤਸ਼ਾਹ, ਇਹ ਸਮਝ ਲਓ ਵੀ ਮਾਇਆ ਵੱਲੋਂ ਮੈਂ ਕੰਗਾਲ ਹਾਂ, ਧਨ ਵੱਲੋਂ ਕੰਗਾਲ। ਮਹਾਰਾਜ ਨੇ ਜੀ ਉਹ 2 ਪ੍ਰਸ਼ਾਦੇ ਲਏ, ਥੋੜਾ ਆਪ ਉਹ ਗੁਰਸਿੱਖਾਂ ਨੂੰ ਕਹਿਣ ਲੱਗੇ ਭਗਤ ਦਾ ਪ੍ਰਸ਼ਾਦ ਜੇ ਵੀ। ਆਖੋ ਸਤਨਾਮ। ਇਤਿਹਾਸ ਲਿਖਿਆ ਜੀ ਵੀ ਜਦੋਂ ਪ੍ਰਸ਼ਾਦੇ ਛਕ ਲਏ ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਜਲ ਨਹੀਂ ਛਕਾਉਣਾ। ਆਖੋ ਸਤਨਾਮ। ਕਹਿੰਦਾ ਮਹਾਰਾਜ ਜਲ ਨੇੜੇ ਮਿਲਦਾ ਹੀ ਨਹੀਂ, ਮੈਂ ਲੈ ਆਉਣਾ ਵਾਂ, ਥੋੜੀ ਦੂਰ ਜਾਣਾ ਪੈਣਾ, ਜਿਹੜਾ ਲੱਗ ਜਾਣਗੇ 10 12 15 20 ਮਿੰਟ। ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਚੱਲ ਤੈਨੂੰ ਕੀ ਖੇਚਲ ਦੇਣੀ ਹੈ, ਜਲ ਨੇੜੇ ਹੀ ਬੁਲਾ ਲੈਂਦੇ। ਆਖੋ ਸਤਨਾਮ। ਆਉਂ ਛੱਪੜੀ ਚੋਂ ਨਿਕਲੇ ਤੇ ਬਾਹਰ ਛੱਪੜ ਸੀ, ਉਹ ਛੱਪੜ 'ਚ ਲਿਖਿਆ ਜੀ 8 ਨੁੱਕਰਾ ਪੱਥਰ ਪਿਆ ਸੀ, 8 ਨੁੱਕਰੀ ਸਿੱਲ। ਤੇ ਗੁਰੂ ਅਰਜਨ ਦੇਵ ਜੀ ਕਹਿੰਦੇ ਭਾਈ ਹੇਮਿਆ ਵਾਹਿਗੁਰੂ ਕਹਿ ਕੇ ਸਿੱਲ ਚੁੱਕ ਦੇ। ਉਹਨੂੰ ਚਰਨ ਲਾਏ ਤੇ ਕਹਿੰਦੇ ਵਾਹਿਗੁਰੂ ਕਹਿ ਕੇ ਸਿੱਲ ਚੱਕ ਦੇ, ਤੇ ਜਦੋਂ ਚੱਕੀ ਤੇ ਉੱਥੋਂ ਪਾਣੀ ਤੇ ਵੇਖਦਿਆਂ ਵੇਖਦਿਆਂ ਛੱਪੜ ਭਰ ਗਿਆ। ਆਖੋ ਸਤਨਾਮ। ਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਫਿਰ ਬਚਨ ਵੀ ਕੀਤਾ, ਕਹਿੰਦੇ ਇੱਥੇ ਕੋਈ ਇਸ਼ਨਾਨ ਕਰੇਦਾ ਉਹਦਾ 18 ਦਾ ਰੋਗ ਰਾਜੀ ਹੋਏ। ਇਹ ਸੰਤ ਗਿਆਨੀ ਕਿਰਪਾਲ ਸਿੰਘ ਨੇ ਲਿਖਿਆ ਵੀ ਇਹ ਬਾਅਦ ਵਿੱਚ ਫਿਰ ਛੇਵੇਂ ਪਾਤਸ਼ਾਹ ਨੇ ਇਹ 8 ਨੁਕਰਾ ਬਣਾਇਆ ਖੂਹ। ਤੇ ਥਾਣਾ ਸਰਹਾਲੀ ਪੈਂਦਾ, ਤਹਿਸੀਲ ਤਰਨ ਤਾਰਨ ਪੈਂਦੀ, ਉੱਥੇ ਇਹ ਸਥਾਨ ਹੈ। ਖੁਸ਼ੀਆਂ ਲੈਂਦੇ ਨੇ ਲੋਕ। ਮਹਾਰਾਜ ਕਹਿੰਦੇ ਤੈਨੂੰ ਜਲ ਦੂਰ ਇੱਥੇ ਹੀ ਸਾਰੇ ਨਗਰ ਦੀਆਂ ਸੰਗਤਾਂ ਲਾਭ ਲੈਣਗੀਆਂ। ਹੁਣ ਟਾਈਮ ਹੋ ਗਿਆ 6:47 ਹੋ ਗਏ ਨੇ, ਨਹੀਂ ਤੇ ਫਿਰ ਧਾਰਨਾ ਲਾਉਣੀ ਸੀ ਵੀ ਪਾਣੀ ਵੀ ਤੇਰੇ ਹੁਕਮ 'ਚ। ਆਖੋ ਸਤਨਾਮ। ਮਨ ਕਿਉਂ ਬੈਰਾਗ ਕਰੇਗਾ, ਸਤਿਗੁਰ ਮੇਰਾ ਪੂਰਾ। ਹੁਣ ਟਾਈਮ ਬਚਾ ਰਹੇ ਹਾਂ, ਕਿਉਂਕਿ ਫਿਰ ਸਾਰਾ ਮਹਾਰਾਜ ਨੇ ਜਲ ਛਕ ਕੇ ਤੇ ਉਹ ਕਰਕੇ ਤੇ ਫਿਰ ਕਹਿਣ ਲੱਗੇ, ਕਹਿੰਦੇ ਭਾਈ ਹੇਮਿਆ ਅੱਜ ਤੋਂ ਬਾਅਦ ਇਹ ਨਹੀਂ ਕਹਿਣਾ ਮੈਂ ਕੰਗਾਲ ਆ। ਆਖੋ ਸਤਨਾਮ। ਅੱਜ ਤੋਂ ਬਾਅਦ ਇਹ ਨਹੀਂ ਕਹਿਣਾ ਮੈਂ ਕੰਗਾਲ। bhai pinderpal singh ਨੇ ਲਿਖਿਆ ਜੀ ਇਹ ਸ਼ਬਦ ਮਹਾਰਾਜ ਨੇ ਉਚਾਰਿਆ ਉਹਦੀ ਝੌਂਪੜੀ ਆ ਕੱਢਿਓ ਮਾੜਾ ਜੀ। ਉਹ ਰਾਜਾ ਸਗਲੀ ਸ੍ਰਿਸ਼ਟ ਕਾ ਬਸਤਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ। ਮਹਾਰਾਜ ਨੇ ਸ਼ਬਦ ਤੁਸੀਂ ਬੋਲ ਦੇਣਾ, ਮਹਾਰਾਜ ਨੇ ਸ਼ਬਦ ਉਚਾਰਿਆ। bhai pinderpal singh ਨੇ ਲਿਖਿਆ 3 ਸ਼ਬਦ ਉਚਾਰੇ, ਭਲੀ ਸੁਹਾਵੀ ਛਾਪਰੀ ਜਾਮੈ ਗੁਣ ਗਾਏ, ਇਹ ਵੀ ਉੱਥੇ ਉਚਾਰਿਆ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ ਸੇ ਅਸਲ ਸੋਇਨ ਚੁਬਾਰੇ, ਇਹ ਵੀ ਉੱਥੇ ਉਚਾਰਿਆ। ਇਹ ਵੀ ਉੱਥੇ ਉਚਾਰਿਆ, ਤੂੰ ਕੰਗਾਲ ਨਹੀਂ, ਤੂੰ ਰਾਜਾ ਹੈ, ਜਿਹਦੇ ਪੱਲੇ ਨਾਮ ਹੈ, ਬੰਦਗੀ ਹੈ, ਜਿਹਨੇ ਭਗਤੀ ਨੂੰ ਮੁੱਖ ਰੱਖਿਆ, ਉਹ ਸ੍ਰਿਸ਼ਟੀ ਦਾ ਰਾਜਾ। ਆਖੋ ਸਤਨਾਮ। ਆ ਇੱਕ ਮਿੰਟ, ਇੱਕ ਪੰਕਤੀ ਪੜ੍ਹ ਲਓ ਜੀ।
ਰਾਜਾ ਸਗਲੀ ਸ੍ਰਿਸ਼ਟ ਕਾ, ਰਾਜਾ ਸਗਲੀ ਸ੍ਰਿਸ਼ਟ ਕਾ,
ਰਾਜਾ ਸਗਲੀ ਸ੍ਰਿਸ਼ਟ ਕਾ, ਰਾਜਾ ਸਗਲੀ ਸ੍ਰਿਸ਼ਟ ਕਾ।
ਹਰ ਨਾਮ ਮਨ ਭਿੰਨਾ, ਹਰ ਨਾਮ ਮਨ ਭਿੰਨਾ,
ਹਰ ਨਾਮ ਮਨ ਭਿੰਨਾ, ਹਰ ਨਾਮ ਮਨ ਭਿੰਨਾ।
ਪੂਰਾ ਕਰ ਦਿਓ ਸ਼ਬਦ।
ਬਸਤਾ ਤੁਪਟੀ ਝੁੰਪੜੀ,
ਹਾਏ ਹਾਏ,
ਚੀਰ ਸਾਪ ਛਿੰਨਾ।
ਆਹਾ,
ਜਾਤ ਨ ਪਤ ਨ ਆਦਰ, ਉਦਿਆਨ ਪਰ ਮਿੰਨਾ।
ਹਾਏ ਹਾਏ ਹਾਏ।
ਮਿੱਤਰ ਨ ਇਟ ਤਣ ਰੂਪਹੀਣ, ਕਿਛ ਸਾਕ ਨ ਛਿੰਨਾ। ਰਾਜਾ ਸਗਲੀ ਸ੍ਰਿਸ਼ਟ ਕਾ, ਰਾਜਾ ਸਗਲੀ ਸ੍ਰਿਸ਼ਟ ਕਾ, ਹਾਰ ਨਾ ਮਨ ਭਿੰਨਾ। ਤਿਸ ਕੀ ਧੂੜ ਮਨ ਉਦਰੈ, ਤਿਸ ਕੀ ਧੂੜ ਮਨ ਉਦਰੈ, ਪ੍ਰਭ ਹੋਏ ਸੋ ਪ੍ਰਸੰਨਾ।
ਰਾਜਾ ਸਗਲੀ ਸ੍ਰਿਸ਼ਟ ਕਾ,
ਰਾਜਾ ਸਗਲੀ ਸ੍ਰਿਸ਼ਟ ਕਾ,
ਰਾਜਾ ਸਗਲੀ
ਸ੍ਰਿਸ਼ਟ ਕਾ, ਰਾਜਾ ਸਗਲੀ ਸ੍ਰਿਸ਼ਟ ਕਾ।
ਰਾਜਾ ਸਗਲੀ ਸ੍ਰਿਸ਼ਟ ਕਾ, ਰਾਜਾ।
ਸਗਲੀ ਸ੍ਰਿਸ਼ਟ ਕਾ।
ਮੈਂ ਤੇ ਹੈਰਾਨ ਹੋਣਾ ਵੀ ਗੁਰਸਿੱਖ ਇੱਥੇ ਪਹੁੰਚੇ ਹੁੰਦੇ ਸੀ ਤੇ ਸ਼ੋਅ ਹੋਣ ਹੀ ਨਹੀਂ ਦਿੰਦੇ ਸੀ। ਕਿੱਥੇ ਆ? ਜਿਹੜੀ ਅਗਲੀ ਗੱਲ ਮੈਂ ਬੋਲਣ ਲੱਗਾ ਫਿਰ ਸਮਾਪਤੀ। ਸਵੇਰ ਹੋ ਗਈ ਤੇ ਗੁਰੂ ਅਰਜਨ ਦੇਵ ਹੱਸ ਪਏ, ਕਹਿੰਦੇ ਹੁਣ ਕੀ ਪ੍ਰੋਗਰਾਮ ਭਾਈ? ਤੇ ਭਾਈ ਹੇਮਿਆ ਚਰਨਾਂ ਤੇ ਢਹਿ ਪਿਆ, ਕਹਿੰਦਾ ਜੀ ਤੁਹਾਨੂੰ ਹੀ ਪਤਾ ਹੀ ਹੈ ਤੁਸੀਂ ਕਿਉਂ ਆਏ ਹੋ। ਆਖੋ ਸਤਨਾਮ। ਆਪ ਜੀ ਨੂੰ ਹੀ ਪਤਾ ਹੀ ਹੈ ਤੁਸੀਂ ਕਿਉਂ ਆਏ ਹੋ। ਨਾਲ ਦੇ ਗੁਰਸਿੱਖ ਹੈਰਾਨ ਹੋ ਗਏ। ਮਹਾਰਾਜ ਕਹਿੰਦੇ ਚੱਲ ਤੂੰ ਆਪਣੇ ਮੂੰਹੋਂ ਦੱਸ ਦੇ। ਕਹਿੰਦਾ ਮਹਾਰਾਜ ਆਪ ਜੀ ਨੂੰ ਪਤਾ ਹੀ ਹੈ ਵੀ ਹੁਣ ਸਵੇਰ ਹੋ ਗਈ ਹੈ ਤੇ ਦਿਨ ਚੜ੍ਹਦਿਆਂ ਸ਼ਾਮੀ 5 ਵਜੇ ਤੋਂ ਬਾਅਦ ਗੁਰੂ ਅਰਜਨ ਦੇਵ ਤੁਹਾਨੂੰ ਪਤਾ ਹੀ ਹੈ ਵੀ ਚੋਲਾ ਬਦਲ ਲੈਣਾ। ਆਖੋ ਸਤਨਾਮ। ਯਾਦ ਕਰਦਾ ਸੀ ਵੀ ਚੋਲਾ ਬਦਲਣ ਤੋਂ ਪਹਿਲੇ ਦਰਸ਼ਨ ਦੇ ਦਿਓ। ਗੱਜ ਕੇ ਆਖੋ ਸਤਨਾਮ। ਗੁਰੂ ਚੱਲ ਕੇ ਆਉਂਦਾ ਜੀ। ਇਹ bhai pinderpal singh ਨੇ ਆਪਣੀ ਕਿਤਾਬਾਂ ਹੀ ਲਿਖਿਆ।
ਕਹਿੰਦੇ ਫਿਰ ਦੀਵਾਨ ਸਜੇ, ਉਹ ਭਾਈ ਹੇਮੇ ਨੇ ਅਖੀਰਲਾ ਸਵਾਸ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ 'ਚ, ਮਹਾਰਾਜ ਨੇ ਦਰਸ਼ਨ ਵੀ ਦਿੱਤੇ ਅਖੀਰਲੇ ਵੇਲੇ ਤੇ ਉਹਦਾ ਅਖੀਰਲਾ ਵੇਲਾ ਵੀ ਸੰਭਾਲਿਆ। ਗੱਜ ਕੇ ਆਖੋ ਸਤਿ। ਇੱਕ ਤੇ ਵੇਖੋ ਮੌਤ ਦਾ ਡਰ ਹੀ ਨਹੀਂ, ਪਰਵਾਹ ਹੀ ਨਹੀਂ। ਇੱਕ ਗੁਰਮੁਖ ਆਵੇ ਜਾਏ ਨਿਸ਼ੰਗ, ਵੀ ਅੱਜ ਸ਼ਾਮੀ ਚੋਲਾ ਬਦਲਣਾ ਤਿਆਰੀ ਹੈ। ਕੈਸੀ ਗੁਰਸਿੱਖਾਂ ਦੀ ਉੱਚਾ ਸੁੱਚਾ ਜੀਵਨ ਸੀ, ਕਿਹੜਾ ਗੁਰੂ ਕਿੱਡਾ ਵੱਡਾ ਹੋਇਆ। ਤੇ ਇਹ ਸਾਖੀ ਸੁਣ ਕੇ ਤੁਸੀਂ ਨਹੀਂ ਕਹੋਗੇ ਵੀ ਗੁਰੂ ਅਰਜਨ ਦੇਵ ਜੀ ਦੇ ਬੇਅੰਤ ਗੁਣਾਂ ਚੋਂ ਇਹ ਵੀ ਗੁਣ ਸੀ, ਗਰੀਬ ਨਵਾਜ ਸੀ।
ਵਾਹ।
ਆਪ ਗਰੀਬ ਨਵਾਜ ਸੀ।